ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ। ਜੋ 21 ਪਾਉਣ ਸ਼ਰੀਕ ਤਾਂ 31
ਪਾਉਣੀ ਪੈਂਦੀ ਐ।
ਮੈਨੂੰ ਤਾਂ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਤੁਸੀਂ ਖਾਲਿਸਤਾਨੀ ਕਿਹਾ ਕਿਹਨੂੰ ਹੈ। ਇੱਕ ਕਿਸਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਦਾ ਜਵਾਬ ਮੋਬਾਈਲਾਂ ਤੋਂ ਵੱਧ ਆਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ। ਤੁਹਾਨੂੰ ਪਤਾ, ਕਲਗੀਧਰ ਪਾਤਸ਼ਾਹ ਜਦੋਂ ਯੁੱਧ ਤੇ ਜਾਂਦੇ ਹੁੰਦੇ ਸੀ ਤੇ ਇੱਕ ਦਿਨ ਪਹਿਲਾਂ ਵਾਰਾਂ ਸੁਣਾਉਣੀਆਂ ਸ਼ੁਰੂ ਕਰ ਦਿੰਦੇ।
ਕਰਕੇ ਸੁਣ ਲਓ, ਬੋਲੋ ਨਾ ਯਾਰ।
ਕਿਉਂ? ਕਿਉਂਕਿ ਜਿਹੜੇ ਯੋਧੇ, ਜਿਹੜੇ ਸੂਰਮੇ ਹੈ, ਜਦੋਂ ਉਹ ਮੈਦਾਨੇ ਜੰਗ ਦੇ ਅੰਦਰ ਜਾਣਗੇ ਤਾਂ ਉਹਨਾਂ ਦਾ ਖੂਨ ਹੈ ਜਿਹੜਾ ਉਹ ਗਰਮ ਰਵੇ, ਜੋਸ਼ ਰਵੇ, ਤੇ ਫਤਿਹ ਹੈ ਜਿਹੜੀ ਉਹ ਗਰਮ ਜੋਸ਼ੀ ਨਾਲ ਹੀ ਹੋਣੀ ਚਾਹੀਦੀ ਹੈ, ਫੇਰ ਹੀ ਆਪਾਂ ਅੱਗੇ ਵਧਾਂਗੇ। ਬੋਲੇ ਸੋ ਨਿਹਾਲ। ਤਾਂ ਹੀ ਕਹਿੰਦੇ ਆ, ਪੈਰ ਪੈਰ ਤੇ ਬਦਲੇ ਜਾਣਾ ਕੰਮ ਨੀ ਬੰਦੇ ਦਾ, ਗੱਲ ਕਰਨ ਤੋਂ ਪਹਿਲਾਂ ਸੋਚ ਲੈ ਚੰਗੇ ਮੰਦੇ ਦਾ। ਪੈਰ ਪੈਰ ਤੇ ਬਦਲੇ ਜਾਣਾ ਕੰਮ ਨੀ ਬੰਦੇ ਦਾ, ਓਏ ਗੱਲ ਕਰਨ ਤੋਂ ਪਹਿਲਾਂ ਸੋਚ ਲੈ ਚੰਗੇ ਮੰਦੇ ਦਾ। ਉਤਰੇ ਬੰਦਾ ਪੂਰਾ ਕੱਢੇ ਬੋਲ ਜ਼ਬਾਨਾਂ ਚੋਂ, ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ। ਓਏ ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ।
ਬੋਲੇ ਸੋ ਨਿਹਾਲ।
ਦਰ ਵੱਟ ਕੇ ਦਿਨ ਕੱਟੀਏ, ਪਾਈਏ ਰੋਅਬ ਨਾਰੇ ਤੇ। ਦਰ ਵੱਟ ਕੇ ਦਿਨ ਕੱਟੀਏ, ਪਾਈਏ ਰੋਅਬ ਨਾਰੇ ਤੇ। ਅੱਖਾਂ ਮੀਟ ਭਰੋਸਾ ਕਰ ਲਈਏ ਯਾਰਾਂ ਦੇ ਲਾਰੇ ਤੇ। ਪਰ ਜਦੋਂ ਆਪਾਂ ਕਈ ਵਾਰ ਅੱਖਾਂ ਮੀਟ ਕੇ ਭਰੋਸਾ ਕਰਦੇ ਆ ਨਾ, ਉਹ ਭਰੋਸਾ ਜਦੋਂ ਟੁੱਟਦਾ ਹੈ, ਫਿਰ ਦੁੱਖ ਹੁੰਦਾ। ਜਦੋਂ ਕਰਦਾ ਮਿੱਤਰ ਮਾਰ ਤਾਂ ਗੰਨ ਉਠਾਉਣੀ ਪੈਂਦੀ ਹੈ। ਆਪਾਂ ਗੰਨ ਨਹੀਂ ਉਠਾਉਣੀ, ਹਨਾ? ਆਪਾਂ ਗੱਲ ਉਠਾਉਣੀ ਹੈ। ਇਹ ਗਾਣਾ ਹੈ। ਕੋਈ ਕਰਦਾ ਮਿੱਤਰ ਮਾਰ ਤਾਂ ਗੰਨ ਉਠਾਉਣੀ ਪੈਂਦੀ ਹੈ। ਜਦੋਂ 21 ਪਾਉਣ ਸ਼ਰੀਕ ਤਾਂ 31
ਪਾਉਣੀ ਪੈਂਦੀ ਐ।
ਜਦੋਂ 21 ਪਾਉਣ ਸ਼ਰੀਕ ਤਾਂ 31
ਪਾਉਣੀ ਪੈਂਦੀ ਐ।
ਤਾਂ ਹੀ ਕਹਿੰਦੇ ਆ ਕਿ ਜੱਟ ਦੀ ਫਸਲ ਘੋੜੇ ਦੀ ਨਸਲ। ਤੇ ਆਪਾਂ ਨੂੰ ਅਕਲ ਹੋਣੀ ਬਹੁਤ ਜ਼ਰੂਰੀ ਹੈ। ਜੇ ਆਪਣੀ ਅਕਲ ਦਾ ਖਾਨਾ ਆਪਾਂ ਖੁੱਲ੍ਹਾ ਰੱਖਾਂਗੇ ਤੇ ਆਪਾਂ ਨੂੰ ਪਤਾ ਲੱਗੂ ਕਿੱਥੇ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ। ਸਾਡੇ ਮੀਡੀਆ ਤੋਂ ਪੁੱਛਿਆ ਵੀ ਜੀ ਕਿਸਾਨਾਂ ਨੂੰ ਖਾਲਿਸਤਾਨੀ ਕਹਿੰਦੇ ਨੇ। ਮੈਂ ਕਿਹਾ ਜੀ ਅਸੀਂ ਸਾਰੇ ਕਿਸਾਨ ਹੀ ਆ, ਸਾਡੇ ਕੋਲੇ ਦੇਖੋ ਕਿੰਨੇ ਕੁ ਅਸਲੇ ਨੇ, ਕੀ ਅਸੀਂ ਨਾਲ ਲੈ ਕੇ ਆਏ ਆ, ਹਨਾ? ਤੇ ਕਹਿੰਦੇ ਸਹੀ ਮਾਇਨੇ 'ਚ ਖਾਲਿਸਤਾਨੀ ਬੰਦੇ ਦੀ, ਮੈਨੂੰ ਤਾਂ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਤੁਸੀਂ ਖਾਲਿਸਤਾਨੀ ਕਿਹਾ ਕਿਹਨੂੰ ਹੈ। ਇੱਕ ਕਿਸਾਨ ਹੈ ਜਿਹੜਾ ਹਰ ਮੌਸਮ ਨੂੰ, ਹਰ ਵੈਦਰ ਨੂੰ ਆਪਦੇ ਤੇ ਜਰਦਾ। ਇੱਕ ਬੜਾ ਅਜੀਬ ਜਿਹਾ ਸਵਾਲ ਪੁੱਛਿਆ ਜਾਂਦਾ ਸਾਥੋਂ ਵੀ ਕਲਾਕਾਰ। ਮੈਂ ਕਿਹਾ ਭਾਈ ਕਲਾਕਾਰ ਕਿਹੜਾ? ਉਹ ਤਾਂ ਦਰਖਤ ਤੇ ਕੋਈ ਮਾੜਾ ਮੋਟਾ ਉਹੀ ਪੌਦਾ ਵੀ ਜਿਹੜਾ ਅਲੱਗ ਚੀਜ਼ ਹੈ। ਕਲਾਕਾਰ ਵੀ ਇੱਕ ਇਨਸਾਨ ਹੈ, ਕਲਾਕਾਰ ਵੀ ਕਿਸਾਨ ਹੈ।
ਹੁਣ ਅਸੀਂ ਵੀ ਖੇਤੀ ਕਰਦੇ ਹਾਂ। ਹਾਂ, ਇਹ ਸਾਡੀ ਅਲੱਗ ਜੌਬ ਹੈ। ਪਹਿਲਾਂ ਹੁੰਦਾ ਸੀ ਵੀ ਕਿਸਾਨ ਇਕੱਲਾ ਖੇਤੀ ਤੇ ਨਿਰਭਰ ਹੁੰਦਾ ਸੀ। ਹੁਣ ਕਿਸਾਨਾਂ ਦੇ ਬੱਚੇ ਪੜ੍ਹ ਲਿਖ ਕੇ ਅੱਡ ਅੱਡ ਬਿਜ਼ਨਸ ਕਰਦੇ ਨੇ ਤੇ ਖੇਤੀ ਵੀ ਕਰਦੇ ਨੇ। ਇਹ ਥੋੜੀ ਹੈ ਵੀ ਜੇ ਆਪਾਂ ਅਲੱਗ-ਅਲੱਗ ਬਿਜ਼ਨਸ ਕਰ ਲਿਆ ਤੇ ਸਾਡੀ ਕਿਸਾਨੀ ਨੂੰ ਕੋਈ ਖੋਹ ਲੇ, ਹਨਾ, ਜਾਂ ਸਾਡੀ ਕਿਸਾਨੀ ਤੇ ਕੋਈ ਕਬਜ਼ਾ ਕਰ ਲੇ। ਨਾ ਕਿਸਾਨ ਖਾਲਿਸਤਾਨੀ ਹੈ ਤੇ ਨਾ ਕਿਸਾਨ ਕਬਜ਼ਾ ਕਰਨ ਦੇਵੇ, ਨਾ ਕਿਸਾਨ ਆਪਦੇ ਹੱਕਾਂ ਨੂੰ ਖੋਹਣ ਦੇਵੇ। ਤੇ ਫਿਰ ਆਪਾਂ ਇੱਕ ਗੱਲ ਕਹਿਣੀ ਹੈ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ! ਮੈਂ ਹਮੇਸ਼ਾ ਭਾਨਾ ਵੀਰ ਜੀ ਨੂੰ ਸੁਣਦੀ ਰਹਿਣੀ ਹੁੰਦੀ ਹਾਂ ਘਰੇ। ਤੇ
ਭੂਆ ਤੇਰਾ ਭਤੀਜਾ ਬਸ।
ਹਾਂ, ਭਤੀਜ ਲਾ ਲਓ ਜੀ, ਮੇਰਾ ਭਤੀਜਾ ਹੈ। ਤੇ ਅੱਜ ਆਪਾਂ ਦੋ ਚੀਜ਼ਾਂ ਤੇ ਆਏ ਆ, ਇਕੱਠੇ ਹੋਏ ਆ। ਕਿਸੇ ਨੇ ਮੌਸਮ ਦੀ ਪਰਵਾਹ ਨਹੀਂ ਕੀਤੀ, ਕਿਸੇ ਨੇ ਵੈਦਰ ਦੀ ਪਰਵਾਹ ਨਹੀਂ ਕੀਤੀ, ਬਹੁਤ ਵਧੀਆ ਲੱਗਿਆ। ਇੱਕ ਤਾਂ ਸ਼ੁਭਦੀਪ ਸਿੱਧੂ ਵਾਲੇ ਦੀ ਹਾਜ਼ਰੀ ਹੈ ਜਿਹੜੀ ਆਪਾਂ ਸਾਰਿਆਂ ਨੇ ਆਪਦੇ ਦਿਲੋਂ ਲਾਉਣੀ ਹੈ, ਤੇ ਇੱਕ ਆਪਾਂ ਕਿਸਾਨ ਆ ਤਾਂ ਆਪਾਂ ਸ਼ਾਂਤਮਈ ਜਿਹੜਾ ਮਾਰਚ ਹੈ ਇਹ ਸ਼ੰਭੂ ਬਾਰਡਰ ਤੱਕ ਕੱਢਣਾ। ਤੇ ਸਾਡੇ ਬਲਕਾਰ ਮਨਜਿੰਦਰ ਕੋਮਲ ਜੀ, ਹੋਰ ਜਿੰਨੀਆਂ ਵੀ ਸਤਿਕਾਰਯੋਗ ਹਸਤੀਆਂ ਆ ਰਹੀਆਂ ਨੇ, ਤੇ ਸਾਰਿਆਂ ਨੇ ਗੱਜ ਵੱਜ ਕੇ ਦਿਲੋਂ। ਬਾਕੀ ਜਿਹੜੀ ਮੌਤ ਦੀ ਗੱਲ ਹੈ, ਇਹ ਤਾਂ ਆਉਣੀ ਆਉਣੀ ਹੈ, ਜੇ ਮੈਂ ਘਰੇ ਬੈਠੀ ਕੁਰਸੀ ਤੋਂ ਡਿੱਗ ਪਈ ਤਾਂ ਵੀ ਆ ਜਾਂਦੀ।
ਹਾਂ, ਸਹੀ ਗੱਲ ਹੈ।
ਹੈ ਨਾ? ਇਹਦਾ ਤਾਂ ਪਤਾ ਹੀ ਨਹੀਂ ਲੱਗਦਾ ਚੰਦਰੀ ਦਾ, ਇਹ ਕਦੋਂ ਆਉਂਦੀ। ਆਪਾਂ ਕਹਿੰਦੇ ਫਲਾਣਾ ਬੰਦਾ ਗੁਸਲਖਾਨੇ 'ਚ ਨਹਾਉਣ ਗਿਆ ਸੀ, ਚੰਗਾ ਭਲਾ ਗਿਆ ਸੀ ਤੇ ਬਾਹਰ ਡੈੱਡ ਬਾਡੀ ਆਈ। ਇਸੇ ਕਰਕੇ ਮੌਤ ਤੋਂ ਨਾ ਡਰੋ, ਕਿਤੇ ਨਾ ਕਿਤੇ ਉੱਤੇ ਮੂੰਹ ਦਿਖਾਉਣ ਜੋਗੇ ਰਹਿ ਜਾਈਏ ਵੀ ਜੇ ਮੌਤ ਆਈ ਹੈ ਤਾਂ ਚੰਗੀ ਆਈ। ਮੌਤ ਉਹ ਮਾੜੀ ਹੈ ਜਦੋਂ ਆਪਾਂ ਕਿਸੇ ਦਾ ਮਾੜਾ ਕਰਦੇ। ਸਭ ਤੋਂ ਪਹਿਲਾਂ ਸਾਡੇ ਪੰਜਾਬ ਨੂੰ ਨਸ਼ਾ ਰਹਿਤ ਹੋਣਾ ਚਾਹੀਦਾ ਹੈ ਨਾ। ਸਭ ਤੋਂ ਵੱਡੀ ਚੀਜ਼ ਹੈ ਜਿਹੜੇ ਸਾਡੇ ਨੌਜਵਾਨ, ਮਾਵਾਂ ਪਤਾ ਨਹੀਂ ਕਿਵੇਂ ਪਾਲਦੀਆਂ, ਪਹਿਲਾਂ 9 ਮਹੀਨੇ ਢਿੱਡ 'ਚ ਰੱਖਦੀਆਂ ਨੇ, ਹਨਾ, ਫਿਰ ਕਹਿੰਦੇ 5 ਸਾਲ ਗਾਲੀਏ ਤੇ ਇੱਕ ਲਾਲ ਪਾਲੀਏ, 5 ਸਾਲ ਉਹ ਰੱਜ ਕੇ ਸੌਂਦੀ ਨਹੀਂ ਵਿਚਾਰੀ, ਹਨਾ। ਫਿਰ ਇੱਕ ਗੱਭਰੂ, ਇੱਕ ਮਾਂ, ਇੱਕ ਬੇਟਾ ਥੋੜੀ ਮਰਦਾ, ਮਾਂ ਬਾਪ ਦੇ ਸੁਪਨੇ ਮਰਦੇ ਨੇ, ਭੈਣਾਂ ਦੇ ਸੁਪਨੇ ਮਰਦੇ ਨੇ, ਪਤਾ ਨਹੀਂ ਕਿੰਨੇ ਸੁਪਨਿਆਂ ਦਾ ਜਿਹੜਾ ਅੰਤ ਹੈ ਇੱਕ ਉਹ ਨੌਜਵਾਨ ਨਾਲ ਹੁੰਦਾ। ਤੇ ਜਿਹੜਾ ਸਾਡਾ ਪੰਜਾਬ ਹੈ ਉਹ ਨਸ਼ਾ ਰਹਿਤ ਵੀ ਹੋਣਾ ਚਾਹੀਦਾ ਹੈ। ਕਿਸਾਨੀ ਮੁੱਦਿਆਂ ਦੇ ਨਾਲ ਨਾਲ ਇੱਕ ਇਹ ਵੀ ਮੁੱਦਾ ਹੈ ਵੀ ਜਿਹੜਾ ਸਾਡਾ ਪੰਜਾਬ ਹੈ ਉਹ ਨਸ਼ਾ ਰਹਿਤ ਹੋਣਾ ਚਾਹੀਦਾ ਹੈ। ਕਿਉਂਕਿ ਜੇ ਤੁਸੀਂ ਨਸ਼ਾ ਰਹਿਤ ਹੋ ਨਾ ਬੇਟਾ, ਫਿਰ ਤੁਹਾਡੇ ਨਾਲ ਅਸੀਂ ਹਾਂ। ਜੇ ਤੁਸੀਂ ਹੈ ਨਹੀਂ, ਸਾਡੀ ਨੌਜਵਾਨ ਪੀੜ੍ਹੀ ਸੇਫ ਹੈ ਨਹੀਂ, ਫਿਰ ਸਾਡਾ ਕਾਹਦਾ ਪੰਜਾਬ? ਇਹ ਹਰਿਆ ਭਰਿਆ ਪੰਜਾਬ ਇਦਾਂ ਹੀ ਰਹਿਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।